ਹੈਲੋ ਬਾਈ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਬਾਈ ਜੀ, ਹੁਣ ਮੈਂ ਪੇਂਟ ਵਾਲੀ ਦੁਕਾਨ 'ਤੇ ਆਇਆ ਜੀ ਅਤੇ ਹੁਣ ਉੱਥੇ ਪੇਂਟ ਲੈਣ ਆਇਆ ਜੀ। ਅਤੇ ਇਹ ਪੇਂਟ ਦੀ ਦੁਕਾਨ ਹੈ ਜੀ, ਛੋਟੀ ਸ਼ੋਪ ਹੈਗੀ ਜੀ। ਅਤੇ ਅਸੀਂ ਹੁਣ ਕੋਠੀ 'ਚ ਜਾ ਕੇ, ਆਹ ਦੇਖੋ ਜੀ, ਪੇਂਟ ਵਾਲੇ ਗੱਟੇ ਪਏ ਆ ਜੀ। ਇਹ ਇਹ ਗੱਟਿਆਂ ਦਾ ਪੇਂਟ ਹੈ ਜੀ। ਅਤੇ ਆਹ ਦੇਖ ਲਓ, ਬਾਲਟੀਆਂ ਪਈਆਂ ਪੇਂਟ ਵਾਲੀਆਂ ਜੀ। ਉਹ ਅੱਗੇ ਦੇਖ ਲਓ ਜੀ, ਆਹ ਦੇਖੋ, ਸਾਰਾ ਪੇਂਟ ਹੀ ਪਿਆ ਜੀ। ਬਾਈ ਜੀ, ਕਾਫੀ ਦਿਨਾਂ ਦੇ ਵੀਡੀਓ ਪਾ ਰਿਹਾ ਜੀ ਮੈਂ, ਅਤੇ ਅੱਗੇ ਚੈਨਲ ਮੇਰਾ ਥੋੜ੍ਹਾ ਜਿਹਾ ਰੁਕ ਗਿਆ ਸੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਇਹ ਪੇਂਟ ਵਾਲੀ ਦੁਕਾਨ ਛੋਟੀ ਸ਼ੋਪ ਹੈ ਜੀ। ਇਹਨਾਂ ਵੱਡਾ ਸਾਰਾ ਉੱਧਰ ਗੋਡਾਊਨ ਬਣਾਇਆ ਹੈ, ਉੱਥੇ ਰੱਖਿਆ ਹੋਇਆ ਪੇਂਟ ਇਹਨਾਂ ਨੇ। ਵੈਸੇ ਤਾਂ ਮੰਨ ਕੇ ਚੱਲੋ ਗਾਹਕ ਇੱਥੇ ਅਟੈਂਡ ਕਰ ਲੈਂਦੇ ਆ। ਅਤੇ ਬਾਕੀ ਤੁਸੀਂ ਦੇਖਣਾ ਆਹ ਡੱਬੇ ਵੀ ਪੇਂਟ ਵਾਲੀ। ਚੈਨਲ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਚਾਹੀਦੀ ਵੱਧ ਤੋਂ ਵੱਧ ਮੈਨੂੰ ਤੁਹਾਡੀ। ਤੁਹਾਡੀ ਸਪੋਰਟ ਨਾਲ ਹੀ ਚੱਲਣਾ ਜੀ ਮੈਂ। ਹਜੇ ਨਵਾਂ ਨਵਾਂ ਚੈਨਲ ਬਣਾਇਆ ਹੋਇਆ ਬਣਾਇਆ ਜੀ। ਆਹ ਛੋਟੀ ਡੱਬੀਆਂ ਪੇਂਟ ਵਾਲੀਆਂ ਜੀ, ਦੇਖੋ ਜੀ, ਇਹ ਸਾਰਾ ਸਮਾਨ ਪਿਆ ਜੀ। ਠੀਕ ਆ ਬਾਈ ਜੀ, ਓਕੇ ਜੀ।